Ac.ci.dent ਹੋਇਆ, ਉਦੋਂ ਦਾ ਹੀ ਬਹੁਤ ਸਦਮੇ 'ਚ ਆ ਸਾਡਾ ਵੀ, ਰੋਟੀਆਂ ਵੀ ਸਾਡੇ ਘਰੇ ਪੱਕੀਆਂ ਵੀ ਇੱਕ ਜਿਹੜਾ ਕੌਮ ਦਾ ਹੀਰਾ ਸੀਗਾ ਸਾਡਾ ਅਤੇ ਉਹ ਦੁਨੀਆ ਤੋਂ ਚਲਿਆ ਗਿਆ।
ਹੂੰ। ਜੀ।
ਦਿਲ ਨੂੰ ਇੰਨੀ ਸੱਟ ਵੱਜੀ ਹੈ ਵੀ ਜਿਹੜੀ ਸਹਾਰ ਹੀ ਨਹੀਂ ਹੋਣੀ ਗੀ ਸਾਡੇ ਕੋਲੋਂ ਸਾਰੀ ਜ਼ਿੰਦਗੀ। ਮਾਪੇ ਤਾਂ ਹੋਣੇ ਹੋਣੇ ਆ, ਹੋਰ ਵੀ ਜਿਹੜੇ ਭੈਣ ਭਰਾ ਵੇਖੋ ਜਿੰਨੇ ਕਿੰਨੀ ਦੁਨੀਆ ਅੱਜ ਆਈ ਹੈ, ਸਭ ਦੁਨੀਆ ਭਾਵੁਕ ਸੀ।
ਬਿਲਕੁਲ। ਅੱਜ
ਸਾਡਾ ਕੋਈ ਕਰਮ ਕੀਤਾ ਜਿਹੜਾ ਇਹੋ ਜਿਹਾ ਬੱਚਾ ਦਿੱਤਾ ਰੱਬ ਨੇ ਸਾਨੂੰ ਅਤੇ ਛੇਤੀ ਸਾਥੋਂ ਲੈ ਵੀ ਗਿਆ, ਅਤੇ ਬਹੁਤ ਜਾਣੀ ਮਨ ਨੂੰ ਉਦਾਸੀ ਹੈ ਅਤੇ ਤਕਲੀਫ ਬਹੁਤ ਹੈ।
ਤਾਂ ਇਸ ਮੌਕੇ ਪਿੰਡ ਪੋਨਾ ਦੇ ਵਿੱਚ ਮੌਜੂਦ ਹਾਂ, ਜਿੱਥੇ ਗਾਇਕ Rajvir Jawanda ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਾਂ ਬੇਹੱਦ ਭਾਵੁਕ ਕਰਨ ਵਾਲੇ ਇਹ ਪਲ ਨੇ, ਦਿਲ ਝੰਜੋੜਨ ਵਾਲੇ ਪਲ ਨੇ। ਤਾਂ ਇਸ ਮੌਕੇ ਮੇਰੇ ਨਾਲ ਉਹਨਾਂ ਦੇ ਰਿਸ਼ਤੇਦਾਰ ਨੇ। ਅ, ਬਾਪੂ ਜੀ, ਕੀ ਰਿਸ਼ਤੇਦਾਰੀ ਹੈ ਜੀ ਤੁਹਾਡੀ ਰਾਜਵੀਰ ਬਾਈ ਉਹਨਾਂ ਨਾਲ?
ਰਾਜਵੀਰ ਨਾ ਸਾਡਾ ਜੀ ਇਹ ਭਾਣਜਾ, ਸਕਾ ਭਾਣਜਾ ਸਾਡਾ, ਅਤੇ ਅੱਜ ਸਾਡਾ ਸਾਰਾ ਪਰਿਵਾਰ ਜਦੋਂ ਦਾ ਇਹ ਕਾਰਜ ਹੋਇਆ, Ac.ci.dent ਹੋਇਆ, ਉਦੋਂ ਦਾ ਹੀ ਬਹੁਤ ਸਦਮੇ 'ਚ ਆ ਸਾਡਾ ਵੀ, ਰੋਟੀਆਂ ਵੀ ਸਾਡੇ ਘਰੇ ਪੱਕੀਆਂ ਵੀ ਇੱਕ ਜਿਹੜਾ ਕੌਮ ਦਾ ਹੀਰਾ ਸੀਗਾ ਸਾਡਾ ਅਤੇ ਉਹ ਦੁਨੀਆ ਤੋਂ ਚਲਿਆ ਗਿਆ।
ਜੀ। ਜੀ। ਹੂੰ। ਜੀ।
ਯਾਨੀ ਦਿਲ ਨੂੰ ਇੰਨੀ ਸੱਟ ਵੱਜੀ ਹੈ ਵੀ ਜਿਹੜੀ ਸਹਾਰ ਹੀ ਨਹੀਂ ਹੋਣੀ ਗੀ ਸਾਡੇ ਕੋਲੋਂ ਸਾਰੀ ਜ਼ਿੰਦਗੀ। ਮਾਪੇ ਤਾਂ ਹੋਣੇ ਹੋਣੇ ਆ, ਹੋਰ ਵੀ ਜਿਹੜੇ ਭੈਣ ਭਰਾ ਵੇਖੋ ਜਿੰਨੇ ਕਿੰਨੀ ਦੁਨੀਆ ਅੱਜ ਆਈ ਹੈ, ਸਭ ਦੁਨੀਆ ਭਾਵੁਕ ਸੀ।
ਬਿਲਕੁਲ। ਅੱਜ ਜਿਵੇਂ ਤੁਸੀਂ ਜ਼ਿਕਰ ਕੀਤਾ ਜੀ ਕਿ ਪਰਿਵਾਰ ਤਾਂ ਭਾਵੁਕ ਸੀ, ਉਹਨਾਂ ਦੇ ਸਾਥੀ ਕਲਾਕਾਰ ਭਾਵੁਕ ਸੀ, ਅਸੀਂ ਨਾ ਆਮ ਲੋਕ ਨੇ ਜਿਹੜੇ ਜੋ ਲੋਕ ਸਿਰਫ ਬਾਈ ਨੂੰ ਕਦੇ ਮਿਲੇ ਨਹੀਂ, ਗੀਤ ਸੁਣੇ ਸੀ ਜਿਨ੍ਹਾਂ ਨੇ, ਉਹ ਵੀ ਆਏ, ਉਹ ਵੀ ਭਾਵੁਕ ਹੋਏ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਮੈਨੂੰ ਲੱਗਦਾ ਕਿ ਬਹੁਤ ਘੱਟ ਕਲਾਕਾਰਾਂ ਦੇ ਹਿੱਸੇ ਅਜਿਹਾ ਪਿਆਰ ਆਉਂਦਾ ਕਿ ਆਮ ਲੋਕ ਆ ਨਾ ਜਿਹੜੇ ਉਹਨਾਂ ਦੇ ਵਿਛੋੜੇ ਦੇ ਉੱਪਰ ਰੋਂਦੇ ਹੋਏ ਨਜ਼ਰ ਆਉਣ।
ਮੈਂ ਤਾਂ ਜੀ ਪਹਿਲੀ ਵਾਰ ਇਹ ਚਲੋ ਆਪਦਾ ਸਾਡਾ ਬੱਚਾ ਹੈ ਨਾ, ਅਸੀਂ ਤਾਂ ਸਲੌਤ ਕਰਨੀ ਕਰਨੀ ਹੈ, ਬਾਕੀ ਲੋਕ ਬਹੁਤ ਸਲੌਤ ਕਰਦੇ ਸੀਗੇ, ਕਿਉਂ ਇੱਕ ਤਾਂ ਇਹਨਾਂ ਨੇ ਗੀਤ ਨਹੀਂ ਕੋਈ ਮਾੜਾ ਗਾਇਆ, ਬਹੁਤ ਵਧੀਆ ਕਲਾਕਾਰ ਸੀ ਅਤੇ ਇਹੋ ਜਿਹਾ ਮੈਂ ਨਾ ਕਲਾਕਾਰ ਹੀ ਕੋਈ ਹੈ ਨਹੀਂ ਜਿਹੜਾ ਆਪਣਾ ਸੱਭਿਆਚਾਰ ਦੇ ਵਿੱਚ ਰਹਿ ਕੇ ਆਪਾਂ ਨੂੰ ਲੋਕਾਂ ਨੂੰ ਸੇਧ ਦੇ ਕੇ।
ਹਾਂ।
ਹੁਣ ਦਿੱਲੀ ਵੀ ਸਾਡੇ ਕੋਲ ਲਾ ਉੱਥੇ ਲਾ ਕੇ ਆਇਆ ਪੰਜ ਸੱਤ ਦਿਨ ਧਰਨੇ 'ਤੇ ਲਾ ਕੇ ਆਇਆ, ਅਤੇ ਜਿਹੜੀ ਬਹੁਤ ਵਧੀਆ ਸੀਗਾ।
ਧਰਨੇ ਦੇ ਵਿੱਚ। ਹਾਂਜੀ। ਹੂੰ।
ਮੈਂ ਤਾਂ ਪਹਿਲੀ ਵਾਰੀ ਪਤਾ ਨਹੀਂ ਸਾਡਾ ਕੋਈ ਕਰਮ ਕੀਤਾ ਜਿਹੜਾ ਇਹੋ ਜਿਹਾ ਬੱਚਾ ਦਿੱਤਾ ਰੱਬ ਨੇ ਸਾਨੂੰ ਅਤੇ ਛੇਤੀ ਸਾਥੋਂ ਲੈ ਵੀ ਗਿਆ, ਅਤੇ ਬਹੁਤ ਜਾਣੀ ਮਨ ਨੂੰ ਉਦਾਸੀ ਹੈ ਅਤੇ ਤਕਲੀਫ ਬਹੁਤ ਹੈ।
ਬਿਲਕੁਲ, ਜਿਵੇਂ ਤੁਸੀਂ ਜ਼ਿਕਰ ਕੀਤਾ ਜੀ, ਮੈਨੂੰ ਲੱਗਦਾ ਕਿ ਬਾਈ ਹਰੇਕ ਨੂੰ ਪਿਆਰਾ ਸੀ, ਕਿਉਂਕਿ ਬਾਈ ਦੀਆਂ ਨਾ ਕੁਝ ਵੀਡੀਓਜ਼ ਵੀ ਹੁਣ ਸਾਹਮਣੇ ਆਉਂਦੀਆਂ ਨੇ। ਬਾਈ ਜ਼ਿਕਰ ਕਰਦਾ ਹੁੰਦਾ ਸੀਗਾ ਕਿ ਨਾ ਨਸ਼ਿਆਂ ਤੋਂ ਦੂਰ ਰਹੋ, ਆਪਣਾ ਸਰੀਰ ਬਚਾ ਕੇ ਰੱਖੋ। ਬਾਈ ਕਹਿੰਦਾ ਹੁੰਦਾ ਸੀ ਕਿ ਸਰੀਰ ਤੋਂ ਬਾਅਦ ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ। ਮੈਨੂੰ ਲੱਗਦਾ ਕਿ ਬਹੁਤ ਘੱਟ ਲੋਕ ਅਜਿਹੇ ਹੁੰਦੇ ਜਿਹੜੇ ਖੁਦ ਇੱਕ ਰੋਲ ਮਾਡਲ ਬਣਨ, ਕਿ ਜਿਹੜੇ ਖੁਦ ਉਹ ਚੀਜ਼ ਕਰ ਰਹੇ ਆ ਤੇ ਉਹ ਲੋਕਾਂ ਨੂੰ ਉਹੀ ਸੁਨੇਹਾ ਦੇ ਰਹੇ ਆ ਕਿ ਜਿਵੇਂ ਬਾਈ ਖੁਦ ਇੱਕ ਸਿਹਤ ਨੂੰ ਲੈ ਕੇ ਧਿਆਨ ਰੱਖਦੇ ਸੀਗੇ ਨਾ, ਚੰਗੇ ਸ਼ੌਂਕ ਸੀ ਬਾਈ ਦੇ, ਕੋਈ ਕੋਈ ਗਲਤ ਅਜਿਹੀ ਚੀਜ਼ ਨਹੀਂ ਸੀ ਕਿ ਜਿਹਨੂੰ ਦੇਖ ਕੇ ਲੱਗੇ ਕਿ ਯਾਰ ਕਲਾਕਾਰ ਇਹ ਚੀਜ਼ ਕਿਉਂ ਕਰ ਰਿਹਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਸਭ ਤੋਂ ਵੱਡੀ ਗੱਲ ਸੀ ਵੀਰ ਦੀ।
ਹੂੰ ਵੇਖੋ ਦੂਜਾ ਨਾ, ਚਲੋ ਆਪਾਂ ਤੂੰ ਮੈਂ ਨੂੰ ਤਾਂ ਉਹਨਾਂ ਨੇ ਸੁਨੇਹਾ ਦੇਣਾ ਹੀ ਦੇਣਾ ਸੀ।
ਹੂੰ।
ਉਹਦਾ ਡੈਡੀ ਵੀ ਸੀ ਨਾ, ਉਹ ਸ਼ਰਾਬ ਪੀਂਦੇ ਸੀਗੇ, ਉਹ ਉਹਨਾਂ ਨੂੰ ਸ ਕਹਿੰਦੇ ਸੀ ਵੀ ਡੈਡੀ ਜੀ ਤੁਸੀਂ ਸ਼ਰਾਬ ਨਾ ਪੀਓ, ਅਤੇ ਬਹੁਤ ਉਹਨਾਂ ਨੇ ਕੋਸ਼ਿਸ਼ ਕੀਤੀ ਇਸ ਚੀਜ਼ ਦੀ ਵੀ ਡੈਡੀ ਸ਼ਰਾਬ ਸ਼ਰਾਬ ਨਾ ਪੀਵੇ, ਪਰ ਉਹ ਬੱਚਾ ਸੀਗਾ ਫਿਰ ਵੀ ਨਹੀਂ, ਸਿਆਣਿਆਂ ਬੰਦਿਆਂ ਦੇ ਨਹੀਂ ਉਹਨਾਂ ਪ੍ਰੈਸ਼ਰ ਪਾ ਸਕੇ ਹੈ ਨਾ।
ਹੂੰ।
ਉਹ ਥੋੜ੍ਹਾ ਚਿਰ ਪਹਿਲਾਂ ਉਹਨਾਂ ਦੀ ਡੈੱਥ ਹੋਈ ਹੈ, ਅਤੇ ਆਹ ਜਿਹੜਾ ਉਦੋਂ ਆ ਤੇ ਉਹ ਤੋਂ ਬਹੁਤ ਜ਼ਿਆਦਾ ਸੱਟ ਵੱਜ ਗਈ ਹੈ ਜਿਹੜੀ ਸਹਿਣਯੋਗ ਨਹੀਂ।
ਬਿਲਕੁਲ, ਤਾਂ ਇਹ ਰਿਸ਼ਤੇਦਾਰ ਨੇ ਜੀ ਇਸ ਮੌਕੇ, ਪਰਿਵਾਰਕ ਮੈਂਬਰ ਨੇ, ਤਾਂ ਬੇਹੱਦ ਭਾਵੁਕ ਨੇ, ਕਿਉਂਕਿ ਅੱਜ ਦਾ ਜੋ ਇਹ ਦਿਨ ਆ ਨਾ, ਇਹ ਸਭ ਕਿਸੇ ਨੂੰ ਭਾਵੁਕ ਕਰ ਰਿਹਾ। ਹਰ ਕਿਸੇ ਦੀ ਅੱਖ ਜਿਹੜੀ ਉਹ ਨਮ ਹੋ ਰਹੀ ਹੈ, ਹੰਝੂ ਆ ਰਹੇ, ਕਿਉਂਕਿ Rajvir Jawanda ਬਾਈ ਉਹ ਗਾਇਕ ਸੀ ਜਿਸ ਨੇ ਆਪਣੀ ਗਾਇਕੀ ਦੇ ਜ਼ਰੀਏ ਨਾ ਹਰ ਕਿਸੇ ਦਾ ਦਿਲ ਜਿੱਤਿਆ ਸੀ। ਹਰ ਉਮਰ ਵਰਗ ਦੇ ਲੋਕ ਆ ਜਿਹੜੇ ਉਹ ਬਾਈ ਨੂੰ ਪਿਆਰ ਕਰਦੇ ਸੀ, ਪਰ ਅੱਜ ਬਾਈ ਇਸ ਦੁਨੀਆ ਤੋਂ ਸਦਾ ਦੇ ਲਈ ਗਿਆ, ਸੰਸਕਾਰ ਹੋਇਆ ਵਾ, ਤਾਂ ਇਸ ਦੌਰਾਨ ਹਰ ਇੱਕ ਅੱਖ ਦੇ ਵਿੱਚ ਹੰਝੂ ਆ ਜਿਹੜੇ ਉਹ ਨਜ਼ਰ ਆ ਰਹੇ ਸੀ।